ਜੀ ਸਾਰਿਆਂ ਨੂੰ। ਸੋ ਅੱਜ ਦੀ ਜਿਹੜੀ ਕਹਾਣੀ ਇਹ ਕਿ ਸੱਚ ਤੇ ਝੂਠ ਦੀ ਕਹਾਣੀ ਹੈ। ਇੱਕ ਬੰਦਾ ਝੂਠ ਦੀ ਜ਼ਿੰਦਗੀ ਜਿਉਂਦਾ ਹੁੰਦਾ, ਝੂਠ ਦੀ ਜ਼ਿੰਦਗੀ ਕਿੱਦਾਂ ਜਿਉਂਦਾ, ਇਹ ਇੱਕ ਪਰਿਵਾਰ ਦੀ ਕਹਾਣੀ ਹੈ, ਬਹੁਤ ਹੱਸਦੇ ਖੇਡਦੇ ਪਰਿਵਾਰ ਦੀ। ਹਲਡਰਸਨ ਫੈਮਿਲੀ ਹੁੰਦੀ ਹੈ ਵਿਸਕੌਂਸਨ ਦੇ ਵਿੱਚ, ਜਿਹਦੇ ਵਿੱਚ ਦੋ ਜੀ ਹੁੰਦੇ ਨੇ, ਬਾਰਟ ਤੇ ਉਹਦੀ ਘਰ ਵਾਲੀ ਕ੍ਰਿਸਟਾ। ਦੋਨੇ ਇਕੱਠੇ ਕੰਮ ਕਰਦੇ ਆ ਤੇ ਇਕੱਠੇ ਸਕੂਲ ਪੜ੍ਹਦੇ ਆ ਤੇ ਉਹਨਾਂ ਨੂੰ ਪਿਆਰ ਹੋ ਜਾਂਦਾ ਤੇ ਉਹ ਵਿਆਹ ਕਰਵਾ ਲੈਂਦੇ ਆ। ਉੱਨੀ ਸੌ ਚੁਰਾਨਵੇਂ ਦੇ ਵਿੱਚ ਵਿਆਹ ਹੁੰਦਾ ਤੇ ਉੱਨੀ ਸੌ ਛਿਆਨਵੇਂ ਦੇ ਵਿੱਚ ਪਹਿਲਾ ਜਵਾਕ ਹੁੰਦਾ ਇਹਨਾਂ ਦੇ, ਉਹਦਾ ਨਾਂ ਰੱਖਦੇ ਨੇ ਜੀ ਇਹ ਮਾਈਕਲ। ਉਸ ਤੋਂ ਬਾਅਦ ਦੂਜਾ ਮੁੰਡਾ ਹੁੰਦਾ ਅਠਾਨਵੇਂ ਦੇ ਵਿੱਚ ਤੇ ਉਹਦਾ ਨਾਂ ਹੁੰਦਾ ਜੀ ਚੈਡਲਰ। ਜਿਹੜਾ ਪਿਓ ਹੁੰਦਾ ਇਹਨਾਂ ਦਾ ਅਕਾਊਂਟਿੰਗ ਦਾ ਕੰਮ ਕਰਦਾ ਤੇ ਲੱਕੜ ਦਾ ਕੰਮ ਕਰਨ ਦਾ ਹੀ ਬੜਾ ਸ਼ੌਂਕ ਹੁੰਦਾ, ਘਰ ਦੇ ਵਿੱਚ ਸਾਰਾ ਕੁਝ ਆਪ ਹੀ ਠੀਕ ਠੂਕ ਕਰਨਾ ਹਨਾ, ਤੇ ਮਾਂ ਹਾਊਸ ਵਾਈਫ ਹੁੰਦੀ ਆ। ਬੱਚੇ ਵਧੀਆ ਪੜ੍ਹਦੇ ਨੇ, ਜ਼ਿੰਦਗੀ ਮਤਲਬ ਬਹੁਤ ਸੋਹਣੀ ਚੱਲਦੀ ਹੈ, ਇੱਕ ਹੱਸਦਾ ਖੇਡਦਾ ਪਰਿਵਾਰ ਕਹਿ ਸਕਦੇ ਹਾਂ, ਵਧੀਆ ਇੱਕ ਨਾਰਮਲ ਫੈਮਿਲੀ। ਬੱਚੇ ਯੂਨੀਵਰਸਿਟੀ ਜਾਣ ਲੱਗ ਜਾਂਦੇ ਨੇ, ਇਕੱਲੀ ਮਾਂ ਘਰੇ ਬੋਰ ਹੋਣ ਲੱਗ ਜਾਂਦੀ ਆ ਅਕਸਰ, ਤੇ ਉਹ ਉੱਥੇ ਛੋਟ ਲੋਕਲ ਕੰਮ ਲੱਭ ਲੈਂਦੀ ਆ ਕਿਸੇ ਸਟੋਰ ਤੇ। ਵੱਡਾ ਮੁੰਡਾ ਜਿਹੜਾ ਚੌਵੀ ਸਾਲਾਂ ਦਾ ਹੁੰਦਾ ਜੀ, ਉਹ ਮਤਲਬ ਡਿਗਰੀ ਲੈ ਲੈਂਦਾ, ਉਸ ਤੋਂ ਬਾਅਦ ਆਪਦੀ ਕੰਪਨੀ ਦੇ ਵਿੱਚ ਕੰਮ ਲੈ ਲੈਂਦਾ ਤੇ ਆਪਦੀ ਗਰਲਫ੍ਰੈਂਡ ਰਹਿਣ ਲੱਗ ਜਾਂਦਾ। ਜਿਹੜਾ ਛੋਟਾ ਮੁੰਡਾ ਹੁੰਦਾ ਉਹ ਉਹਦੇ ਮਾਂ-ਬਾਪ ਨਾਲ ਹੀ ਰਹਿੰਦਾ। ਛੋਟਾ ਮੁੰਡੇ ਨੂੰ ਮੈਂ ਕਹਿੰਦਾ ਵੀ ਇੰਸ਼ੋਰੈਂਸ ਕੰਪਨੀ 'ਚ ਕੰਮ ਮਿਲ ਜਾਂਦਾ। ਉਸ ਤੋਂ ਬਾਅਦ ਸਕੂਬਾ ਡਾਈਵਿੰਗ ਹੁੰਦੀ ਹੈ ਜਿਹੜੀ ਪੁਲਿਸ ਦੀ ਟੀਮ, ਉਹਦੇ ਵਿੱਚ ਵਲੰਟੀਅਰ ਵਰਕ ਕਰਦਾ ਤੇ ਨਾਲ ਨਾਲ ਉਹ ਉਹਨੂੰ ਸਪੇਸ ਐਕਸ ਜਿਹੜੀ ਆਪਣੀ ਐਲਨ ਮਸਕ ਦੀ ਹੈਗੀ ਕੰਪਨੀ, ਉਸ ਵੱਲੋਂ ਇਨਵੀਟੇਸ਼ਨ ਆ ਜਾਂਦਾ। ਮੈਂ ਕਹਿੰਦਾ ਵੀ ਬਹੁਤ ਖੁਸ਼ ਹੁੰਦੇ ਨੇ ਮਾਂ-ਬਾਪ ਵੀ ਚਲੋ ਦੋਨੇ ਮੁੰਡੇ ਸੈੱਟ ਹੋ ਗਏ ਆਪਣੇ ਹਨਾ, ਦੋਨਾਂ ਨੂੰ ਹੀ ਵਧੀਆ ਕੰਮਕਾਰ ਮਿਲ ਗਿਆ। ਦੋ ਹਜ਼ਾਰ ਇੱਕੀ ਦੇ ਵਿੱਚ ਜਿਹੜਾ ਆਪਣਾ ਛੋਟਾ ਮੁੰਡਾ ਹੁੰਦਾ, ਪਹਿਲਾਂ ਵੱਡੇ ਨੂੰ ਡਾਇਬਟੀਜ਼ ਨਿਕਲ ਜਾਂਦੀ ਆ, ਮਤਲਬ ਪਰਿਵਾਰ ਦੇ ਵਿੱਚ ਇੱਕ ਥੋੜ੍ਹਾ ਜਿਹਾ ਖਰਲ ਪੈਣ ਲੱਗ ਜਾਂਦਾ। ਵੱਡੇ ਮੁੰਡੇ ਨੂੰ ਡਾਇਬਟੀਜ਼ ਤੇ ਛੋਟੇ ਮੁੰਡੇ ਨੂੰ ਇੱਕ ਦਿਨ ਬਾਥਰੂਮ ਚੱਕਰ ਆ ਜਾਂਦਾ, ਹਸਪਤਾਲ ਲੈ ਜਾਂਦੇ, ਜਾ ਕੇ ਪਤਾ ਲੱਗਦਾ ਕਿ ਬ੍ਰੇਨ ਦੇ ਵਿੱਚ ਬਲੀਡਿੰਗ ਹੁੰਦੀ ਆ। ਉਹਦੇ ਕਰਕੇ ਉਹ ਨਾ ਤਾਂ ਸਫ਼ਰ ਕਰ ਸਕਦਾ ਜਹਾਜ਼ 'ਤੇ ਤੇ ਨਾ ਹੀ ਗੱਡੀ ਚਲਾ ਸਕਦਾ, ਤੇ ਉਹਨੂੰ ਇੱਕ ਗਲ 'ਚ ਪੱਟਾ ਜਿਹਾ ਦੇ ਦਿੰਦੇ ਨੇ ਬੰਨ੍ਹਣ ਵਾਲਾ। ਉਹਦੇ ਮਤਲਬ ਸੁਪਨੇ ਉੱਥੇ ਟੁੱਟ ਜਾਂਦੇ ਨੇ, ਕਿਉਂਕਿ ਉਹਨੂੰ ਸਪੇਸ ਐਕਸ ਵੱਲੋਂ ਇਨਵੀਟੇਸ਼ਨ ਆਇਆ ਹੁੰਦਾ, ਉਹ ਉੱਥੇ ਹੀ ਰਹਿ ਜਾਂਦਾ, ਡਿਪਰੈਸ਼ਨ ਦੇ ਵਿੱਚ ਘਰੇ ਬੈਠਾ ਰਹਿੰਦਾ। ਤੇ ਉਹਦਾ ਪਿਓ ਉਹਨੂੰ ਬਥੇਰਾ ਕਹਿੰਦਾ ਵੀ ਕੋਈ ਗੱਲ ਨਹੀਂ ਪੁੱਤ, ਵੀ ਜ਼ਿੰਦਗੀ 'ਚ ਬਹੁਤ ਕੁਝ ਹੋ ਜਾਂਦਾ, ਹੌਸਲਾ ਰੱਖ, ਨਿੱਕੀ ਮੋਟੀ ਜ਼ਿੰਦਗੀ 'ਚ ਇੱਦਾਂ ਦੀਆਂ ਘਟਨਾਵਾਂ ਹੁੰਦੀਆਂ ਨੇ, ਤੂੰ ਕਿੱਡੀ ਗੱਲ ਆ, ਦੁਬਾਰੇ ਜ਼ਿੰਦਗੀ ਸਟਾਰਟ ਹੋਊ, ਦੁਬਾਰੇ ਪਟੜੀ 'ਤੇ ਆਊ ਜ਼ਿੰਦਗੀ। ਤੇ ਉਹ ਇੱਦਾਂ ਹੀ ਫਿਰ ਘਰੋਂ ਕੰਮ ਕਰਨ ਲੱਗ ਜਾਂਦਾ। ਉਹਦੇ ਵਿੱਚ ਆਪਣਾ ਦੋ ਹਜ਼ਾਰ ਉੱਨੀ ਦੇ ਵਿੱਚ ਤੁਹਾਨੂੰ ਪਤਾ ਕਰੋਨਾ ਆ ਜਾਂਦਾ ਹਨਾ, ਕਰੋਨਾ ਦੇ ਵਿੱਚ ਘਰੋਂ ਹੀ ਨੌਕਰੀ ਕਰਦਾ ਮਾੜੀ ਮੋਟੀ। ਉਸ ਤੋਂ ਕੁਛ ਦਿਨਾਂ ਬਾਅਦ ਦੋਨੇ ਮਾਂ-ਬਾਪ ਗਾਇਬ ਹੋ ਜਾਂਦੇ ਨੇ। ਕਿੱਥੇ ਗਏ ਨੇ ਕਿੱਥੇ ਨਹੀਂ, ਇਹ ਹਜੇ ਕਿਸੇ ਨੂੰ ਨਹੀਂ ਪਤਾ ਹੁੰਦਾ। ਲੌਂਗ ਵੀਕਐਂਡ ਹੁੰਦਾ ਚਾਰ ਜੁਲਾਈ ਦਾ, ਤੁਹਾਨੂੰ ਪਤਾ ਹੀ ਆ ਮਨਾਉਂਦੇ ਨੇ ਹਨਾ ਜਿਵੇਂ ਅਮਰੀਕਾ ਦੇ ਵਿੱਚ।
ਚਾਰ ਜੁਲਾਈ ਤੋਂ ਅਗਲੇ ਦਿਨ ਫਰਾਈਡੇ ਵਾਲੇ ਦਿਨ ਕੰਮ ਤੇ ਨਹੀਂ ਆਉਂਦੇ ਦੋਨੇ ਜੀ। ਜਿਹੜਾ ਪਿਓ ਕੰਮ ਤੇ ਜਾਂਦਾ, ਉੱਥੋਂ ਫੋਨ ਕਰਦੇ ਆ, ਕੋਈ ਆਨਸਰ ਨਹੀਂ ਕਰਦਾ। ਜਿਹੜੀ ਉਹਦੀ ਮਾਂ ਹੁੰਦੀ ਆ, ਉਹਦਾ ਇੱਕ ਦੋਸਤ ਹੁੰਦਾ ਕੰਮ ਤੇ, ਉਹਨੂੰ ਉਹਨੂੰ ਸ਼ੱਕ ਹੁੰਦਾ ਵੀ ਯਾਰ ਕੰਮ ਤੇ ਨਹੀਂ ਆਏ, ਦੋ ਦਿਨ ਹੋ ਗਏ, ਵੀ ਆਪਾਂ ਫੋਨ ਕਰਦੇ ਆ, ਵਾਰ-ਵਾਰ ਕਾਲ ਕਰਦਾ, ਫੋਨ ਨਹੀਂ ਚੱਕਦਾ। ਉਹ ਘਰੇ ਵਗ ਜਾਂਦਾ। ਘਰੇ ਜਾ ਕੇ ਦੇਖਦਾ ਗਰਾਜ ਦੇ ਵਿੱਚ ਦੋਨੇ ਗੱਡੀਆਂ ਖੜੀਆਂ ਹੁੰਦੀਆਂ ਨੇ, ਘਰ ਦੇ ਵਿੱਚ ਕੋਈ ਨਹੀਂ ਹੁੰਦਾ। ਖਿੜਕੀ ਵਿੱਚ ਦੇਖਦਾ, ਮਗਰ ਦੀ ਜਾਂਦਾ ਤੇ ਛੋਟਾ ਮੁੰਡਾ ਆ ਜਾਂਦਾ। ਛੋਟਾ ਮੁੰਡਾ ਕਹਿੰਦਾ ਵੀ ਮੇਰੇ ਮਾਂ-ਬਾਪ ਦੋਨੇ ਦੋਸਤਾਂ ਦੇ ਨਾਲ, ਸਾਡਾ ਇੱਕ ਕਾਟੇਜ ਬਣਿਆ ਹੋਇਆ ਤਿੰਨ ਘੰਟੇ ਇੱਥੋਂ ਦੂਰ ਜੰਗਲਾਂ ਦੇ ਵਿੱਚ, ਉੱਥੇ ਘੁੰਮਣ ਗਏ ਨੇ। ਉਹ ਕਹਿੰਦਾ ਮੈਨੂੰ ਤਾਂ ਦੱਸਿਆ ਨਹੀਂ। ਉਹ ਕਹਿੰਦਾ ਵੀ ਯਾਰਾਂ ਦੋਸਤਾਂ ਨਾਲ ਗੱਲਬਾਤ। ਉਹ ਕਹਿੰਦਾ ਗੱਡੀਆਂ ਤਾਂ ਆਹ ਖੜੀਆਂ ਨੇ। ਕਹਿੰਦਾ ਵੀ ਦੋਸਤਾਂ ਨਾਲ ਹੀ ਗਏ ਨੇ, ਉਹਨਾਂ ਨੇ ਸਮਾਨ ਪੈਕ ਕੀਤਾ ਤੇ ਇੱਕ ਜੁਲਾਈ ਤੋਂ ਉਹ ਤੁਰ ਪਏ ਸੀਗੇ। ਉੱਥੇ ਜਾ ਕੇ ਹੁਣ ਨੈਟਵਰਕ ਹੋਣਾ ਨਹੀਂ, ਫੋਨ ਫਾਨ ਲੱਗਦਾ ਨਹੀਂ ਹੋਣਾ। ਚਲੋ ਜੀ, ਸੱਚ ਮੰਨ ਕੇ ਘਰੇ ਆ ਜਾਂਦਾ। ਘਰੇ ਆ ਕੇ ਉਹਨੂੰ ਸ਼ੱਕ ਤਾਂ ਜ਼ਰੂਰ ਹੁੰਦਾ, ਪਰ ਫਿਰ ਵੀ ਇੱਕ ਦਿਨ, ਦੋ ਦਿਨ, ਤਿੰਨ ਦਿਨ, ਬੁੱਧਵਾਰ ਵੀ ਲੰਘ ਜਾਂਦਾ ਅਗਲੇ ਦਿਨ, ਅਗਲੇ ਵੀਕ ਦਾ। ਵੱਡੇ ਮੁੰਡੇ ਨੂੰ ਵੀ ਫਿਕਰ ਹੋਣ ਲੱਗ ਜਾਂਦੀ ਆ। ਵੱਡਾ ਮੁੰਡਾ ਜਾ ਕੇ ਪੁਲਿਸ ਕੋਲੇ ਪਹੁੰਚਦਾ, ਕਹਿੰਦਾ ਵੀ ਮੇਰੇ ਮਾਂ-ਬਾਪ ਆਨਸਰ ਨਹੀਂ ਕਰ ਰਹੇ, ਵੀ ਕਹਿੰਦੇ ਤਾਂ ਹੈਗੇ ਨੇ ਵੀ ਕਾਟੇਜ 'ਚ ਗਏ ਆ। ਮੇਰਾ ਛੋਟਾ ਭਰਾ ਕਹਿੰਦਾ, ਕਿਉਂਕਿ ਵੱਡਾ ਮੁੰਡਾ ਤਾਂ ਨਾਲ ਰਹਿੰਦਾ ਨਹੀਂ ਹੁੰਦਾ, ਕਹਿੰਦਾ ਜੇ ਮੇਰਾ ਛੋਟਾ ਭਰਾ ਕਹਿੰਦਾ ਵੀ ਉਹ ਕਾਟੇਜ 'ਚ ਗਏ ਸੀ ਉੱਥੇ ਘੁੰਮਣ ਫਿਰਨ। ਪੁਲਿਸ ਘਰੇ ਪਹੁੰਚਦੀ, ਆ ਕੇ ਦੇਖਦੀ ਆ, ਛੋਟਾ ਮੁੰਡਾ ਹੁੰਦਾ। ਘਰ ਦੇ ਵਿੱਚ ਕੋਈ ਸਾਰੇ ਸੋਫੇ ਢਕੇ ਪਏ ਹੁੰਦੇ ਨੇ, ਫਰਨੀਚਰ ਵਗੈਰਾ ਪੂਰੀ ਸਾਫ਼ ਸਫਾਈ ਕੀਤੀ ਹੁੰਦੀ ਆ, ਬੇਸਮੈਂਟ ਵਿੱਚ ਵੀ ਐ ਸਾਫ਼ ਸਫਾਈ ਪੂਰੀ, ਕੋਈ ਲੜਾਈ ਝਗੜੇ ਦਾ ਨਹੀਂ, ਕੋਈ ਖੂਨ ਦਾ ਨਹੀਂ ਕੋਈ ਨਿਸ਼ਾਨ, ਪਰ ਦੋਨੇ ਮਿਸਿੰਗ ਹੁੰਦੇ ਨੇ। ਫਿਰ ਪੁਲਿਸ ਵਾਲੇ ਕਹਿੰਦੇ ਵੀ ਕਿਉਂ ਨਾ ਆਪਾਂ ਕਾਟੇਜ ਜਾ ਕੇ ਦੇਖੀਏ, ਸ਼ਾਇਦ ਉੱਥੇ ਹੋਣ। ਚਲੋ ਜੀ, ਪੁੱਛ-ਦੱਸ ਕਰਕੇ ਉੱਥੋਂ ਚਲੇ ਜਾਂਦੇ ਨੇ ਤੇ ਕਾਟੇਜ ਚਲੀ ਜਾਂਦੀ ਆ ਪੁਲਿਸ, ਵੱਡੇ ਮੁੰਡੇ ਨੂੰ ਲੈ ਕੇ, ਛੋਟੇ ਮੁੰਡੇ ਨੂੰ ਲੈ ਕੇ ਕਾਟੇਜ ਚਲੀ ਜਾਂਦੀ ਆ। ਉੱਥੇ ਜਾ ਕੇ ਦੇਖਦੇ ਨੇ ਕਾਟੇਜ ਤੇ ਕੋਈ ਗੱਡੀ ਨਹੀਂ ਖੜੀ ਹੁੰਦੀ, ਉੱਥੇ ਘਾਹ ਦੇ ਉੱਤੇ ਵੀ ਕੋਈ ਨਿਸ਼ਾਨ ਨਹੀਂ ਹੁੰਦਾ, ਨਾ ਘਾਹ ਕੱਟਿਆ ਹੁੰਦਾ, ਪੁਰਾਣਾ ਹੀ ਹੁੰਦਾ ਬਹੁਤ ਟਾਈਮ ਦਾ। ਜਿੰਦਾ ਤੋੜਦੇ ਨੇ, ਅੰਦਰ ਕੋਈ ਨਹੀਂ ਹੁੰਦਾ। ਮਾਂ-ਬਾਪ ਘਰੋਂ ਤੁਰੇ, ਇੱਥੇ ਪਹੁੰਚੇ ਨਹੀਂ, ਫਿਰ ਗਏ ਕਿੱਥੇ? ਫੋਨ ਲੱਗ ਨਹੀਂ ਰਿਹਾ ਕਿੰਨੇ ਦਿਨਾਂ ਦਾ, ਤੇ ਟੈਕਸਟ ਮੈਸੇਜ ਜ਼ਰੂਰ ਆਏ ਹੁੰਦੇ ਨੇ ਛੋਟੇ ਮੁੰਡੇ ਨੂੰ ਚਾਰ ਤਰੀਕ ਨੂੰ ਵੀ ਹਾਂ ਅਸੀਂ ਇੱਥੇ ਪਹੁੰਚ ਗਏ, ਓਕੇ ਆ, ਆਵਾਂਗੇ ਜਲਦ। ਯਾਰਾਂ ਦੋਸਤਾਂ ਤੋਂ ਪੁੱਛ ਦੱਸ ਹੁੰਦੀ ਹੈ ਇਹਨਾਂ ਦੇ ਮਾਂ-ਬਾਪ ਦੇ, ਉਹ ਕਹਿੰਦੇ ਵੀ ਸਾਨੂੰ ਤਾਂ ਕੁਛ ਨਹੀਂ ਦੱਸਿਆ। ਸਾਡੇ ਪੱਕੇ ਯਾਰ ਦੋਸਤ ਹੁੰਦੇ, ਕਹਿੰਦੇ ਸਾਡੇ ਨਾਲ ਸਲਾਹ ਕਰਕੇ ਜਾਣਾ ਸੀ, ਸਾਨੂੰ ਤਾਂ ਕੋਈ ਫੋਨ ਹੀ ਨਹੀਂ ਆਇਆ, ਗਏ ਕਿੱਥੇ? ਜਿਹੜੀ ਛੋਟੇ ਮੁੰਡੇ ਦੀ ਗਰਲਫ੍ਰੈਂਡ ਹੁੰਦੀ ਆ, ਉਹਦੀ ਜਿਹੜੀ ਮਤਲਬ ਛੋਟੇ ਮੁੰਡੇ ਦੀ ਸੱਸ ਹੁੰਦੀ ਆ, ਉਹ ਵਾਰਤਾਲਾਪ ਕਰਦੀ ਆ ਪੁਲਿਸ ਨਾਲ। ਉਹ ਕਹਿੰਦੀ ਵੀ ਦੋ ਤਿੰਨ ਦਿਨ ਪਹਿਲਾਂ ਇਹ ਕਾਕਾ ਜੀ ਆਏ ਸੀਗੇ ਸਾਡੇ ਘਰੇ, ਸਾਡੇ ਘਰੇ ਆ ਕੇ ਸਵਿਮਿੰਗ ਪੂਲ 'ਚ ਵੜ ਗਿਆ ਨਹਾਉਣ ਲੱਗ। ਕਹਿੰਦਾ ਵੀ ਮੈਂ ਰੋਜ਼ ਆ ਜਾਇਆ ਕਰਾਂ ਸਵਿਮਿੰਗ ਪੂਲ 'ਚ। ਉਹ ਕਹਿੰਦੀ ਆ ਜਾ ਕਰ, ਕੋਈ ਗੱਲ ਨਹੀਂ, ਤੇਰਾ ਆਪਦਾ ਘਰ ਹੀ ਆ। ਕਹਿੰਦੀ ਅਗਲੇ ਦਿਨ ਮੇਰੀ ਕੁੜੀ ਹੈ ਨਹੀਂ ਸੀ, ਉਹਦੀ ਗੈਰ ਹਾਜ਼ਰੀ 'ਚ ਵੀ ਆਇਆ ਇਹ। ਗੱਡੀ ਖੜਾਈ ਇਹਨੇ ਮਗਰਲੇ ਪਾਸੇ, ਉਹਦੀ ਡਿੱਗੀ ਖੋਲ੍ਹੀ ਆ, ਪਤਾ ਨਹੀਂ ਕੀ ਕਰੀ ਗਿਆ, ਆਇਆ ਸਵਿਮਿੰਗ ਪੂਲ 'ਚ ਨਹਾਉਣ ਸੀਗਾ ਕਹਿੰਦੀ, ਪਰ ਘੰਟਾ ਗਾਇਬ ਰਿਹਾ, ਸਿਰਫ ਦੋ ਮਿੰਟ ਸਵਿਮਿੰਗ ਪੂਲ 'ਚ ਵੜਿਆ, ਉਹ ਤੋਂ ਬਾਅਦ ਚਲਾ ਗਿਆ। ਪੁਲਿਸ ਗੱਲਾਂ ਬਾਤਾਂ ਸੁਣਦੀ ਹੈ। ਪੁਲਿਸ ਹੁਣ ਉਸ ਫਾਰਮ ਹਾਊਸ ਚਲੀ ਜਾਂਦੀ ਹੈ, ਉਹਦੇ ਸੱਸ ਵਾਲੇ, ਛੋਟੇ ਮੁੰਡੇ ਦੇ ਸੱਸ ਦੇ ਫਾਰਮ ਹਾਊਸ 'ਚ। ਫਾਰਮ ਹਾਊਸ ਜਾ ਕੇ ਮਗਰਲੇ ਪਾਸੇ ਦੇਖਦੇ ਆ, ਗੱਡੀ ਦੇ ਨਿਸ਼ਾਨ ਹੁੰਦੇ ਨੇ ਟਾਇਰਾਂ ਦੇ।
ਗੱਡੀ ਆਈ ਹੁੰਦੀ ਆ ਉੱਥੇ। ਉੱਥੇ ਪੁਲਿਸ ਨੂੰ ਕੁਝ ਐਸਾ ਮਿਲ ਜਾਂਦਾ, ਪੁਲਿਸ ਛੋਟੇ ਮੁੰਡੇ ਨੂੰ ਗ੍ਰਿਫਤਾਰ ਕਰ ਲੈਂਦੀ ਆ, ਬਿਠਾ ਲੈਂਦੀ ਆ, ਇੰਟਰੋਗੇਸ਼ਨ ਕਰਦੀ ਆ ਡੇਢ ਘੰਟਾ। ਉਹ ਸੇਮ ਕਹਾਣੀ ਰਟੀ ਜਾਂਦਾ ਹੁੰਦਾ, ਕਹਿੰਦਾ ਮੇਰੇ ਮਾਂ-ਬਾਪ ਨੇ ਪੈਕਿੰਗ ਕੀਤੀ ਆ, ਨਾਲ ਚਾਰ ਹਜ਼ਾਰ ਡਾਲਰ ਕੈਸ਼ ਲੈ ਕੇ ਗਏ ਸੀਗੇ, ਕਹਿੰਦੇ ਅਸੀਂ ਤਾਂ ਨਾਲ ਬੀਅਰ ਬੂਰ ਲੈ ਕੇ ਕਾਟੇਜ ਚਲੇ ਗਏ। ਪਰ ਕਾਟੇਜ ਤੋਂ ਮੈਸੇਜ ਵੀ ਕਰਦੇ ਆ ਚਾਰ ਤਰੀਕ ਨੂੰ ਮੇਰੇ ਆ, ਕਹਿੰਦਾ ਮੈਸੇਜ ਦੇਖ ਲਓ, ਮੇਰੀ ਮਾਂ ਦੇ ਫੋਨ ਤੋਂ ਆਏ ਨੇ ਜੀ, ਉਹ ਕਹਿੰਦੀ ਅਸੀਂ ਠੀਕ ਠਾਕ ਪਹੁੰਚ ਗਏ। ਪੁਲਿਸ ਵਾਲੇ ਕਹਿੰਦੇ ਕੋਈ ਗੱਲ ਨਹੀਂ। ਪੁਲਿਸ ਵਾਲੇ ਨੂੰ ਡੇਢ ਘੰਟਾ ਪੁੱਛੀ ਜਾਂਦੇ ਨੇ। ਉਹ ਤੋਂ ਬਾਅਦ ਕਹਿੰਦਾ ਮੈਨੂੰ ਲਾਇਰ ਚਾਹੀਦਾ। ਲਾਇਰ ਬੰਦਾ ਉਦੋਂ ਮੰਗਦਾ ਜਦੋਂ ਉਹ ਕੋਈ ਮਤਲਬ ਕੋਈ ਸਟੇਟਮੈਂਟ ਨਹੀਂ ਦੇਣਾ ਚਾਹੁੰਦਾ ਹੁੰਦਾ। ਲਾਇਰ ਆਉਣ ਤੋਂ ਪਹਿਲਾਂ ਪੁਲਿਸ ਨੂੰ ਆਖਰ ਕਿਹੜਾ ਕਲੂ ਮਿਲਦਾ? ਪੁਲਿਸ ਉਸ ਦਿਨ ਉਸ ਫਾਰਮ ਹਾਊਸ ਜਾਂਦੀ ਆ ਤੇ ਜਾ ਕੇ ਦੇਖਦੀ ਆ, ਉੱਥੇ ਬਹੁਤ ਸਾਰੇ ਜਿੱਦਾਂ ਜਾਨਵਰ ਉੱਡ ਰਹੇ ਹੁੰਦੇ ਨੇ ਉੱਪਰਲੇ ਪਾਸੇ ਉਹਦੀ ਸੱਸ ਵਾਲੇ ਫਾਰਮ ਹਾਊਸ ਕੋਲੇ। ਗੱਡੀ ਦੇ ਨਿਸ਼ਾਨ ਨੂੰ ਫੋਲੋ ਕਰਦੀ ਆ ਪੁਲਿਸ, ਤਾਂ ਥੋੜ੍ਹੀ ਦੂਰ ਇੱਕ ਲੱਕੜਾਂ ਦਾ ਢੇਰ ਹੁੰਦਾ, ਉੱਥੇ ਉਹਨਾਂ ਨੂੰ ਇੱਕ ਬਾਡੀ ਮਿਲ ਜਾਂਦੀ ਆ ਬਿਨਾਂ ਧੜ ਤੋਂ, ਉੱਪਰਲਾ ਹਿੱਸਾ ਮਤਲਬ ਥੱਲੜਾ ਥੱਲੜਾ ਇੱਥੋਂ ਬੈਲਟ ਤੱਕ। ਤਿੰਨ ਗੋਲੀਆਂ ਉਸ ਨਿਸ਼ਾਨ ਦੇ ਵੱਜੀਆਂ ਹੁੰਦੀਆਂ ਨੇ। ਡੀ ਐਨ ਏ ਦੀ ਰਿਪੋਰਟ ਤੋਂ ਪਤਾ ਲੱਗਦਾ ਕਿ ਇਹ ਉਹਨਾਂ ਦਾ ਫਾਦਰ ਹੀ ਸੀਗਾ। ਤਿੰਨ ਗੋਲੀਆਂ ਵੱਜਣ ਤੇ ਨਾਲ ਹੀ ਉੱਥੇ ਆਰੀ ਤੇ ਬਲੇਡ ਤੇ ਇੱਕ ਨਾਲ ਹੀ ਗੋਦਾਮ ਹੁੰਦਾ, ਉੱਥੋਂ ਇੱਕ ਬੰਦੂਕ ਵੀ ਮਿਲ ਜਾਂਦੀ ਆ। ਗਾਰਬੇਜ ਬਾਕਸ ਪਿਆ ਹੁੰਦਾ, ਉਹਦੇ ਵਿੱਚ ਖੂਨ ਦੇ ਨਾਲ ਲਟ ਮਤਲਬ ਭਰਿਆ ਉਹ ਪਿਆ ਹੁੰਦਾ। ਦੋ ਤਿੰਨ ਦਿਨਾਂ ਬਾਅਦ ਹੀ ਵਿਸਕੌਂਸਨ ਨਦੀ ਵਗਦੀ ਹੁੰਦੀ ਆ, ਉੱਥੋਂ ਉਹਨਾਂ ਦੀ ਮਾਂ ਦੇ ਲਾਸ਼ ਦੇ ਟੁਕੜੇ ਵੀ ਮਿਲ ਜਾਂਦੇ ਆ। ਹੁਣ ਗ੍ਰਿਫਤਾਰ ਕਰ ਲਿਆ ਜਾਂਦਾ, ਪਰ ਅਸਲ ਦੇ ਵਿੱਚ ਗੱਲ ਕੀ ਹੋਈ ਸੀ, ਕਾਹਤੋਂ ਮਾਰਿਆ ਸੀ, ਕਿਹੜੇ ਝੂਠ ਸੀਗੇ? ਪਹਿਲਾ ਝੂਠ ਤਾਂ ਸੀਗਾ ਵੀ ਅਸਲ ਦੇ ਵਿੱਚ ਮਾਰਨ ਦਾ ਕਾਰਨ ਸੀਗਾ ਇਹ ਮੁੰਡਾ ਸੀਗਾ ਪੜ੍ਹਦਾ ਪੜ੍ਹਦਾ ਤੇ ਇਹ ਪੜ੍ਹਾਈ ਵਿੱਚੇ ਛੱਡ ਗਿਆ। ਮਾਂ ਬਾਪ ਨੂੰ ਝੂਠ ਬੋਲੀ ਜਾਂਦਾ ਕਿ ਮੈਨੂੰ ਸਪੇਸ ਐਕਸ ਤੋਂ ਇਨਵੀਟੇਸ਼ਨ ਆਇਆ, ਕੋਈ ਇਨਵੀਟੇਸ਼ਨ ਨਹੀਂ ਆਇਆ ਸੀ, ਇਹ ਵੀ ਝੂਠ ਸੀਗਾ। ਇਸ ਤੋਂ ਬਿਨਾਂ ਇਹ ਡਾਈਵਿੰਗ ਟੀਮ ਦਾ ਵਲੰਟੀਅਰ ਵਰਕਰ ਦੇ, ਅਕਸ- ਅਸਲ ਦੇ ਵਿੱਚ ਉਹ ਪੁਲਿਸ ਦੀ ਕੋਈ ਡਾਈਵਿੰਗ ਟੀਮ ਹੀ ਹੈ ਨਹੀਂ ਸੀ। ਇੰਸ਼ੋਰੈਂਸ ਕੰਪਨੀ ਜਿਹੜੀ ਕੰਮ ਕਰਦਾ ਸੀ, ਇਹਦਾ ਦੋਸਤ ਹੀ ਸੀਗਾ। ਜਦੋਂ ਮਾਂ-ਬਾਪ ਘਰੇ ਹੁੰਦੇ ਇਹਨੂੰ ਕਹਿ ਦਿੰਦੇ ਵੀ, ਉਹਨੂੰ ਕਹਿ ਦਿੰਦਾ, ਕਹਿੰਦਾ ਮੇਰੇ ਮਾਂ-ਬਾਪ ਕੋਲੇ ਫਿਰਦੇ ਨੇ, ਮੈਂ ਸਪੀਕਰ ਔਨ ਕਰਨ ਲੱਗਿਆ, ਤੂੰ ਉਵੇਂ ਕਰ ਵੀ ਆਪਾਂ ਮੀਟਿੰਗ ਕਰ ਰਹੇ ਹਾਂ। ਜਦੋਂ ਮਾਂ-ਬਾਪ ਘਰੋਂ ਵਗ ਜਾਂਦੇ, ਮਾਂ ਦਾ ਪੁੱਤ ਗੇਮ ਹੀ ਖੇਡੀ ਜਾਂਦਾ। ਇਹ ਝੂਠ ਦੀ ਜ਼ਿੰਦਗੀ ਜਿਉਂ ਰਿਹਾ ਸੀ। ਇੱਕ ਦਿਨ ਇਹਦੇ ਪਿਓ ਨੇ ਕਿਤੇ ਕਾਲਜ ਨੂੰ ਫੋਨ ਲਾ ਲਿਆ। ਕਾਲਜ ਨੂੰ ਫੋਨ ਲਾਇਆ, ਉਹ ਕਹਿੰਦਾ ਤੇਰਾ ਮੁੰਡਾ ਤਾਂ ਕਾਲਜ ਹੀ ਨਹੀਂ ਪੜ੍ਹਦਾ, ਤੁਸੀਂ ਕਿਹੜੇ ਕੀ ਕਹੀ ਜਾਂਦੇ ਹੋ? ਪਿਓ ਨੂੰ ਇਹ ਗੱਲ ਪਤਾ ਲੱਗ ਜਾਂਦੀ ਆ। ਪਿਓ ਕਹਿੰਦਾ ਮੈਂ ਦੱਸਦਾ ਨਹੀਂ ਮੁੰਡੇ ਨੂੰ, ਮੈਂ ਸਿੱਧਾ ਕਹਿਣਾ ਵੀ ਅੱਜ ਆਪਾਂ ਨਾ ਤਿੰਨ ਕੁ ਵਜੇ ਕਾਲਜ ਬੁਲਾਇਆ ਆਪਾਂ ਨੂੰ, ਪੇਰੈਂਟਸ ਮੀਟਿੰਗ ਕਰਾਉਂਦੇ ਆ। ਜਦੋਂ ਇਹ ਗੱਲ ਛੋਟੇ ਮੁੰਡੇ ਨੂੰ ਪਤਾ ਲੱਗਦੀ ਆ, ਉਹਦਾ ਮੂੰਹ ਉੱਡ ਜਾਂਦਾ ਵੀ ਆਹ ਕੀ ਹੋ ਗਿਆ। ਕਹਿੰਦਾ ਹੁਣ ਤਾਂ ਪਤਾ ਲੱਗ ਜੂ ਮੇਰਾ। ਹੁਣ ਪਿਓ ਇਹ ਤੋਂ ਪੈਸੇ ਵੀ ਮੰਗਣ ਲੱਗ ਗਿਆ ਸੀ, ਭਾਈ ਘਰ ਦਾ ਰੈਂਟ ਵੀ ਭਰਨਾ, ਮੇਰੀ ਹੈਲਪ ਕਰਾਓ, ਤੂੰ ਤਾਂ ਹੁਣ ਮੰਜੇ 'ਚ ਹੀ ਬੈਠਣਾ ਸਾਰਾ ਦਿਨ, ਫੇਰ ਕੀ ਹੋ ਗਿਆ ਜੀ ਜ਼ਿੰਦਗੀ 'ਚ ਆਹ ਕੁਛ ਹੋ ਗਿਆ, ਤੂੰ ਕੰਮ ਤਾਂ ਕਰਦਾ ਹੀ ਆ। ਕਦੇ ਕਹਿੰਦਾ ਮੇਰਾ ਚੈੱਕ ਬਾਊਂਸ ਹੋ ਗਿਆ, ਕਦੇ ਕਹਿੰਦਾ ਅਗਲੇ ਹਫਤੇ ਮਿਲੂਗਾ, ਕਦੇ ਕੁਛ। ਮਤਲਬ ਪਿਓ ਨੂੰ ਤਾਂ ਪੈਸੇ ਦੀ ਲੋੜ ਸੀ, ਇਹ ਤੰਗ ਆ ਗਿਆ ਸੀਗਾ, ਤਾਂ ਇਹਨੇ ਪਲਾਨ ਬਣਾ ਲਿਆ ਵੀ ਇਹਦਾ ਕੰਮ ਹੀ ਤਮਾਮ ਕਰ ਦੇਣਾ। ਉਸ ਦਿਨ ਕਾਲਜ ਜਾਣ ਤੋਂ ਪਹਿਲਾਂ ਇਹ ਕਹਿੰਦਾ ਚੱਲਦੇ ਹਾਂ, ਤਿੰਨ ਵਜੇ ਪਹੁੰਚਣਾ ਸੀ ਕਾਲਜ।
ਵੱਡਾ ਮੁੰਡਾ ਹੁੰਦਾ ਨਹੀਂ ਘਰੇ, ਤਾਂ ਇਹ ਆਪਦੇ ਪਿਓ ਦੇ ਕਾਲਜ ਜਾਣ ਤੋਂ ਪਹਿਲਾਂ ਤਿੰਨ ਗੋਲੀਆਂ ਮਾਰਦਾ, ਗਰਾਜ ਦੇ ਵਿੱਚ ਹੀ ਮਾਰ ਕੇ ਉਹਦੀ ਲਾਸ਼ ਨੂੰ ਪੈਕ ਕਰ ਦਿੰਦਾ। ਆਪਦੀ ਮਾਂ ਨੂੰ ਮੈਸੇਜ ਕਰਦਾ, ਕਹਿੰਦਾ ਘਰੇ ਆ ਜਾ। ਪੰਜ ਵਜੇ ਇਹਦੀ ਮਾਂ ਆਉਂਦੀ ਆ, ਉਹਨੂੰ ਵੀ ਮਾਰ ਦਿੰਦਾ। ਗਵਾਂਢੀਆਂ ਦੀ ਸੀਸੀਟੀਵੀ ਤੋਂ ਪਤਾ ਲੱਗਦਾ ਕਿ ਅੱਠ ਕੁ ਵਜੇ ਨੂੰ ਇਹ ਦੋਨੇ ਲਾਸ਼ਾਂ ਲੱਦ ਕੇ ਗੱਡੀ 'ਚ ਚਲਾ ਜਾਂਦਾ। ਰਾਤ ਦੇ ਸਾਢੇ ਕੁ ਅੱਠ ਵਜੇ ਇਹ ਪੰਪ ਤੇ ਵੀ ਰੁਕਦਾ ਹੁੰਦਾ, ਉੱਥੋਂ ਘੱਟੋ ਘੱਟ ਵੀਹ ਥੈਲੇ ਬਰਫ਼ ਦੇ ਲੈਂਦਾ। ਮਾਂ-ਬਾਪ ਨੂੰ ਕੱਟ ਕੇ ਗਰਾਜ ਦੇ ਵਿੱਚ ਪੈਕ ਕਰਕੇ ਲਾਸ਼ ਸਿੱਟਿਆ ਹੁੰਦਾ ਇਹਦੀ ਪਿਓ ਦੀ ਆਪਦੀ ਸੱਸ ਦੇ ਫਾਰਮ ਹਾਊਸ ਦੇ ਮਗਰਲੇ ਪਾਸੇ, ਜਿੱਥੋਂ ਲਾਸ਼ ਮਿਲਦੀ ਹੈ, ਤੇ ਮਾਂ ਦੀ ਲਾਸ਼ ਨੂੰ ਛੱਡ ਦਿੰਦਾ ਨਦੀ ਦੇ ਵਿੱਚ। ਇੱਥੋਂ ਦੀ ਗਰਲਫ੍ਰੈਂਡ ਨੂੰ ਜਦੋਂ ਸਾਰੀਆਂ ਗੱਲਾਂ ਦਾ ਪਤਾ ਲੱਗ ਜਾਂਦਾ ਤਾਂ ਉਹ ਵੀ ਆ ਜਾਂਦੀ ਹੈ, ਕਹਿੰਦੀ ਮੈਨੂੰ ਇਹਦੇ ਸ਼ੱਕ ਸੀ, ਮੈਨੂੰ ਮੈਨੂੰ ਵੀ ਚੀਟ ਕਰ ਰਿਹਾ। ਕਹਿੰਦੀ ਇਹਦੀ ਸਨੈਪਚੈਟ ਦੀ ਲੋਕੇਸ਼ਨ ਉਸ ਰਾਤ ਦੀ ਆਨ ਸੀ, ਮੈਂ ਸਕਰੀਨਸ਼ਾਟ ਲਿਆ ਸੀ, ਮੇਰੀ ਗੈਰ ਹਾਜ਼ਰੀ 'ਚ ਮੇਰੇ ਘਰ ਦੇ ਮਗਰਲੇ ਪਾਸੇ ਫਿਰਦਾ ਸੀਗਾ ਤੇ ਦੂਜੇ ਪਾਸੇ ਮੈਨੂੰ ਚੀਟ ਵੀ ਕਰ ਰਿਹਾ ਸੀਗਾ। ਚਾਰ ਜੁਲਾਈ ਨੂੰ ਦੋ ਹਜ਼ਾਰ ਇੱਕੀ ਦੀ ਮਾਂ ਦੇ ਫੋਨ ਤੋਂ ਇਹ ਚੋਰੀਓਂ ਮੈਸੇਜ ਕਰੀ ਗਿਆ, ਉੱਦਾਂ ਹੀ ਫੇਕ, ਮੈਂ ਆ ਗਈ, ਅਸੀਂ ਪਹੁੰਚ ਗਏ ਇੱਥੋਂ, ਐਦਾਂ ਦਾ ਕੁਛ ਨਹੀਂ ਸੀਗਾ। ਗਿਆਰਾਂ ਜੁਲਾਈ ਦੋ ਹਜ਼ਾਰ ਇੱਕੀ ਨੂੰ ਫੋਰੈਂਸਿਕ ਟੀਮ ਇਹਨਾਂ ਦੇ ਘਰੇ ਪਹੁੰਚਦੀ ਆ। ਕੁਛ ਕੁ ਉਹ ਕੈਮੀਕਲ ਛਿੜਕਦੀ ਆ ਇਹਨਾਂ ਦੇ ਘਰ ਦੇ ਵਿੱਚ, ਕਿਉਂਕਿ ਜੇ ਖੂਨ ਦੇ ਨਿਸ਼ਾਨ ਆਪਾਂ ਧੋ ਵੀ ਦਈਏ ਤਾਂ ਕੁਛ ਕੈਮੀਕਲ ਇੱਦਾਂ ਦੇ ਹੁੰਦੇ ਜਿਹਦੇ ਨਾਲ ਖੂਨ ਦੇ ਨਿਸ਼ਾਨ ਦੁਬਾਰੇ ਦਿਖ ਜਾਂਦੇ ਨੇ। ਤਾਂ ਸਾਰੇ ਗਰਾਜ ਦੇ ਵਿੱਚ ਖੂਨ ਦੇ ਨਿਸ਼ਾਨ ਹੁੰਦੇ ਨੇ, ਸਾਰੀ ਬੇਸਮੈਂਟ 'ਚ ਖੂਨ ਦੇ ਨਿਸ਼ਾਨ ਹੁੰਦੇ ਨੇ। ਵੀਹ ਜਨਵਰੀ ਦੋ ਹਜ਼ਾਰ ਬਾਈ ਨੂੰ ਉਹਦੇ ਮਾਂ-ਬਾਪ ਦੇ ਕਤਲ ਦੇ ਲਈ ਇਹਨੂੰ ਉਮਰ ਕੈਦ ਦਿੰਦੇ ਨੇ ਤੇ ਸਾਰੀ ਉਮਰ ਇਹਨੇ ਜੇਲ੍ਹ ਸੜਨਾ। ਸੋ ਇਹ ਸੀਗੀ ਝੂਠ ਦੀ ਜ਼ਿੰਦਗੀ ਜਿਉਣ ਵਾਲਾ ਚਾਰਲਸ। ਮਿਲਦੇ ਹਾਂ ਕਿਸੇ ਹੋਰ ਕਹਾਣੀ 'ਚ, ਧੰਨਵਾਦ ਜੀ।